ਮੈਂ ਰਾਜਪ੍ਰਿਤਪਾਲ ਸਿੰਘ, ਤਹਿਸੀਲਦਾਰ ਭਿੱਖੀਵਿੰਡ। ਸਭ ਤੋਂ ਪਹਿਲੇ ਤਾਂ ਨਵੇਂ ਸਾਲ ਦੀਆਂ ਸਾਰੇ ਲੋਕਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਭਿੱਖੀਵਿੰਡ ਦੇ ਵਾਸੀਆਂ ਨੂੰ ਮੁਬਾਰਕਬਾਦ ਤੇ ਸ਼ੁਭ ਕਾਮਨਾਵਾਂ ਦਿੰਦਾ। ਇਹ ਜਿਹੜਾ ਸਾਲ ਆ, ਇਹ ਸਾਰਿਆਂ ਲਈ ਬੜਾ ਸੁੱਖ ਸੁਖਾਵਾਂ ਤੇ ਖੁਸ਼ੀਆਂ ਲੈ ਕੇ ਆਵੇ। ਪਿਛਲਾ ਸਾਲ ਅੱਜ ਰਾਤ ਨੂੰ ਖਤਮ ਹੋ ਜਾਣਾ ਤੇ ਨਵਾਂ ਸਾਲ ਜਿਹੜਾ ਚੜ੍ਹ ਰਿਹਾ, ਇਹਦੀਆਂ ਸਾਰਿਆਂ ਨੂੰ ਵਧਾਈਆਂ। ਦੂਸਰਾ ਇਹ ਹੈ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਚਾਈਨਾ ਡੋਰ ਆ, ਇਹਦਾ ਬੜਾ ਗਦਰ ਪੈ ਗਿਆ। ਇਹਦੇ ਨਾਲ ਬੜੀ ਲੋਕਾਂ ਦਾ ਨੁਕਸਾਨ ਹੋਣ ਡਿਆ। ਜੇ ਕਿਸੇ ਦੀ ਧੌਣ ਚੜ੍ਹ ਜਾਂਦੀ ਹੈ ਤਾਂ ਧੌਣ ਲਾਹ ਦਿੰਦੀ ਹੈ, ਜੇ ਕਿਸੇ ਦੇ ਨੱਕ 'ਤੇ ਅੜ ਜਾਂਦੀ, ਨੱਕ 'ਤੇ ਨੱਕ ਲਾਹ ਦਿੰਦੀ ਆ। ਇਹ ਕਰਕੇ ਇਹ ਕੋਈ ਇਹ ਇੱਕ ਜਣੇ ਦਾ ਨੁਕਸਾਨ ਨਹੀਂ, ਪਤਾ ਨਹੀਂ ਜਿਹੜਾ ਡੋਰ ਵੇਚਣ ਡਿਆ ਉਹਦਾ ਹੀ ਨਹੀਂ ਹੋ ਜਾਣਾ, ਜਿਹੜਾ ਚੜਾਉਣ ਡਿਆ ਉਹਦੇ ਕਿਸੇ ਪਰਿਵਾਰ ਦਾ ਨਹੀਂ ਹੋ ਜਾਣਾ। ਥੋੜ੍ਹਾ ਇਹ ਗੱਲ ਤੋਂ ਚੁਕੰਨੇ ਹੋ, ਜਿਹੜੀ ਡੋਰ ਆ ਇਹ ਨਾ ਵੇਚੋ। ਜੇ ਕੋਈ ਵੇਚਦਾ ਤਾਂ ਉਹਨੂੰ ਸਾਨੂੰ ਦੱਸੋ, ਅਸੀਂ ਉਹ 'ਤੇ ਕਾਰਵਾਈ ਕਰੀਏ। ਬਹੁਤ ਜ਼ਰੂਰੀ ਆ ਇਹ, ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਅਤੇ ਇਹ ਚੀਜ਼ ਤੋਂ ਥੋੜ੍ਹਾ ਸੰਕੋਚ ਕਰਨਾ ਚਾਹੀਦਾ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਸਾਰਿਆਂ ਲਈ ਮਤਲਬ ਬੜਾ ਵਧੀਆ ਚੜ੍ਹੇ, ਦਿਨ ਦੁਗਣੀ ਅਤੇ ਰਾਤ ਚੌਗੁਣੀ ਸਾਰੇ ਲੋਕ ਤਰੱਕੀ ਕਰਨ। ਮੇਰਾ ਇਹ ਸੰਦੇਸ਼ ਹੈ ਜੀ।
ਧੰਨਵਾਦ ਜੀ।